ਇਹਦੇ ਬਾਰੇ ਇਹੀ ਕਹਿਣਾ ਚਾਹਾਂਗੇ ਕਿ ਜਿਹੜੀ ਇਹ ਘਟਨਾ ਹੋਈ, ਬੜੀ ਮੰਦਭਾਗੀ ਹੋਈ ਹੈ। ਅੰਮ੍ਰਿਤਸਰ ਦੇ ਵਿੱਚ ਜਿਹੜੀ ਬਾਬਾ ਸਾਹਿਬ ਨੇ ਮੂਰਤੀ ਨੂੰ ਜਿਹੜਾ ਖੰਡਿਤ ਕੀਤਾ ਗਿਆ ਹੈ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਬਹੁਤ ਮਾੜੀ ਗੱਲ ਹੈ। ਇਹਦੀ ਅਸੀਂ ਵਾਲਮੀਕ ਸਮਾਜ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਹੈ ਤੇ ਜਿਹੜਾ ਵੀ ਦੋਸ਼ੀ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਕਾਰਨ ਇਹ ਹੈ ਜੀ ਸਰ, ਆਪਾਂ 26 ਜਨਵਰੀ ਨੂੰ ਰਿਪਬਲਿਕ ਡੇ, ਗਣਤੰਤਰ ਦਿਵਸ ਮਨਾ ਰਹੇ ਸੀ, ਸਾਰਾ ਭਾਰਤ ਵਰਸ਼ ਮਨਾ ਰਿਹਾ ਸੀ। ਉਸੇ ਦੌਰਾਨ ਸਾਰੇ ਦੇਸ਼ ਦੇ ਵਿੱਚ ਬੜਾ ਖੁਸ਼ੀ ਦਾ ਮਾਹੌਲ ਚੱਲ ਰਿਹਾ ਸੀ, ਬਾਬਾ ਸਾਹਿਬ ਨੂੰ ਯਾਦ ਕਰ ਰਹੇ ਸੀ।
ਬੁੜੀਆਂ ਨੂੰ ਸਾਰੀਆਂ ਨੂੰ ਇੱਥੇ ਲਿਆਓ।
ਉਸੇ ਟਾਈਮ, ਇਨ ਟਾਈਮ ਪਤਾ ਨਹੀਂ ਕਿੱਥੋਂ ਬੁਰੀ ਸ਼ਕਤੀ ਆਈ। ਬੁਰੀ ਸ਼ਕਤੀ ਆ ਕੇ ਉੱਥੇ ਨਾਲ ਹੀ ਦਰਬਾਰ ਸਾਹਿਬ ਦੇ ਕੋਲੇ ਇੱਕ ਚੌਂਕ ਹੈ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਦਾ, ਨਾਲ ਹੀ ਪੁਲਿਸ ਚੌਂਕੀ ਹੈ। ਉੱਥੇ ਇੱਕ ਆਕਾਸ਼ ਸਿੰਘ ਨਾਮ ਦਾ ਬੰਦਾ ਆਉਂਦਾ ਹੈ, ਐਡੀ ਭਾਰੀ ਪੌੜੀ ਲਾ ਕੇ ਉਹ ਉੱਪਰ ਚੜ੍ਹਦਾ ਹੈ ਤੇ ਸਾਡੇ ਮਸੀਹਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਹਥੌੜਿਆਂ ਨਾਲ ਵਾਰ ਕਰਦਾ ਹੈ। ਇਹ ਨਹੀਂ ਪਤਾ ਹੁਣ ਉਸ ਬੰਦੇ ਨੂੰ, ਉਸ ਸ਼ਖਸ ਨੂੰ ਕਿ ਕਿਸ ਨੇ ਭੇਜਿਆ, ਕਿਸ ਸ਼ਕਤੀ ਨੇ ਭੇਜਿਆ। ਬਹੁਤ ਅਚੰਭੇ ਵਾਲੀ ਗੱਲ ਹੈ ਵੀ ਇੱਕ ਬੰਦਾ, ਉਹਨੂੰ ਕਹਿ ਰਹੇ ਨੇ ਵੀ ਉਹ ਬੇਸੁਰਤ ਸੀ, ਉਹਨੂੰ ਸੁਰਤ ਨਹੀਂ ਸੀ, ਉਹ ਪਤਾ ਨਹੀਂ ਕੱਢਿਆ ਵੱਢਿਆ ਸੀਗਾ ਘਰੋਂ ਹੈ ਜੀ। ਪਤਾ ਨਹੀਂ ਹੁਣ ਸਾਨੂੰ ਕੀ ਪਤਾ, ਹੁਣ ਇਹ ਤਾਂ ਹੁਣ ਆਪੇ ਪ੍ਰਸ਼ਾਸਨ ਦੱਸੂਗਾ ਕੀ ਹੈ ਜਾਂ ਏਜੰਸੀਆਂ ਦੱਸਣਗੀਆਂ। ਉਸ ਰੋਸ ਦੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚ ਉਸੇ ਦਿਨ ਤੋਂ ਇਹ ਭਾਰੀ ਰੋਸ ਪਾਇਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੇ ਇਕੱਠ ਕੀਤੇ ਜਾਂਦੇ ਹੈ ਤੇ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਇਸੇ ਤਰ੍ਹਾਂ ਸਾਡੇ ਤਿੰਨ ਪਲੇਟਫਾਰਮ ਹੈ ਜੀ, ਜ਼ਿਲ੍ਹਾ ਕਮੇਟੀ, ਰੀਜਨ ਕਮੇਟੀ ਤੇ state body, Punjab state body, ਸਫਾਈ ਕਰਮਚਾਰੀ ਯੂਨੀਅਨ। ਜਦੋਂ ਜਦੋਂ ਸਾਨੂੰ ਕੋਈ ਸੰਦੇਸ਼ ਆਉਂਦਾ ਹੈ ਤਿੰਨੇ ਪਲੇਟਫਾਰਮ ਤੋਂ, ਅਸੀਂ ਫਿਰ ਆਪਦਾ ਜਿਹੜਾ ਰੋਸ ਪ੍ਰਗਟ ਕਰਦੇ ਹਾਂ। ਅੱਜ ਸਾਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰੇਮ ਚੰਦ ਜੀ ਕਾਲਾ ਵੱਲੋਂ ਇਹ ਸੰਦੇਸ਼ ਆਇਆ ਸੀ ਵੀ ਆਪਾਂ ਅੱਜ ਤਿੰਨੇ ਕਮੇਟੀਆਂ ਇੱਕੋ ਸਾਰ, ਇੱਕੋ ਟਾਈਮ, ਇਨ ਟਾਈਮ ਆਪਾਂ ਰੋਸ ਪ੍ਰਗਟ ਕਰੀਏ ਅੱਜ। ਉਸ ਭਾਵ ਨੂੰ ਲੈ ਕੇ, ਉਹਨਾਂ ਦੇ ਹੁਕਮ ਨੂੰ ਮੰਨਦੇ ਹੋਏ ਅਸੀਂ ਅੱਜ ਦਾ ਇਹ ਰੋਸ ਪ੍ਰਗਟ ਕੀਤਾ ਹੈ। ਅਸੀਂ ਚਾਹੁੰਦੇ ਹਾਂ ਉਸ ਸ਼ਖਸ ਨੂੰ, ਆਕਾਸ਼ ਸਿੰਘ ਨਾਮ ਦਾ ਇਹ ਸ਼ਖਸ ਹੈ, ਇਹਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਤੇ ਜਿਹੜੇ ਅਸਲੀ ਦੋਸ਼ੀ ਹੈ ਉਹਨਾਂ ਦਾ ਪਰਦਾਫਾਸ਼ ਹੋ ਜਾਏ। ਇਹ ਚਾਹੁੰਦੇ ਹਾਂ ਅਸੀਂ, ਸਾਡੀ ਮੰਗ ਹੈ ਇਹ।